ਅੱਜ ਪੰਜਾਬ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਕਾਲਾ ਦਿਨ ਮਨਾਉਣ ਦੀ ਕਾਲ ਦਿੱਤੀ ਹੈ, ਉਹਨਾਂ ਦੇ ਸਮਰਥਨ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਅਸੀਂ ਕਾਲੇ ਝੰਡੇ ਲਹਿਰਾ ਕੇ, ਕਾਲੇ ਬਿੱਲੇ ਲਾ ਕੇ ਤੇ ਜਿਹੜਾ ਨੌਜਵਾਨ ਸ਼ਹੀਦ ਹੋ ਗਿਆ ਸ਼ੁਭਕਰਨ ਸਿੰਘ, ਉਹਨੂੰ ਸ਼ਰਧਾਂਜਲੀ ਦੇਣ ਵਾਸਤੇ ਸਾਰੇ ਇਕੱਤਰ ਹੋ ਕੇ ਕਾਂਗਰਸ ਪਾਰਟੀ ਵੱਲੋਂ ਆਪਣਾ ਸਮਰਥਨ ਦੇਣ ਦੇ ਲਈ ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ ਤੇ ਕੈਂਡਲ ਮਾਰਚ ਕਰ ਰਹੇ ਹਾਂ। ਭਾਜਪਾ ਕਾਤਲਾਂ ਦੀ ਸ਼੍ਰੇਣੀ ਦੇ ਵਿੱਚ ਸੀ ਤੇ ਉਹਨੇ ਆਪਣੇ ਆਪ ਨੂੰ ਦੁਬਾਰਾ ਸਾਬਤ ਕਰਤਾ ਕਿ ਉਹ ਕਾਤਲਾਂ ਦੀ ਸ਼੍ਰੇਣੀ ਦੇ ਵਿੱਚ ਹੀ ਨੇ। ਸ਼ੁਭਕਰਨ ਦਾ ਅਸਲ ਕਾਤਲ ਮੌਜੂਦਾ ਪੰਜਾਬ ਸਰਕਾਰ ਤੇ ਭਾਰਤੀ ਜਨਤਾ ਪਾਰਟੀ।
ਇਹ ਜੀ ਜਿਹੜਾ ਆਪਣਾ ਬੀਜੇਪੀ ਸਰਕਾਰ, ਜੋ ਜ਼ਾਲਮ ਸਰਕਾਰ, ਹਿਟਲਰ ਤੋਂ ਵੀ ਮਾੜਾ ਸਾਬਤ ਹੋਇਆ ਮੋਦੀ, ਨਰਿੰਦਰ ਮੋਦੀ। ਇਹ ਜੋ ਕਿਸਾਨਾਂ ਦੇ ਵਿਰੁੱਧ, ਕਿਸਾਨਾਂ ਦੇ ਖਿਲਾਫ ਜੋ ਉਹਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ ਹੈ ਤੇ ਜਿਹੜਾ ਯੰਗ ਮੁੰਡਾ ਸਾਡਾ ਸ਼ਹੀਦ ਹੋਇਆ ਉੱਥੇ, ਉਹਦੇ ਰੋਸ ਦੇ ਵਿੱਚ ਉਹਨੂੰ ਸ਼ਰਧਾਂਜਲੀ ਦੇਣ ਦੇ ਵਿੱਚ ਅੱਜ ਅਸੀਂ ਕੈਂਡਲ ਮਾਰਚ ਕੱਢੀ ਸੀਗੀ। ਬੀਜੇਪੀ ਦਾ, ਬੀਜੇਪੀ ਕਦੀ ਕਿਸੇ ਦਾ ਵੀ ਭਲਾਈ ਚਾਹੁੰਦੀ ਨਹੀਂ ਹੈਗੀ, because ਪਹਿਲਾਂ ਵੀ ਇਹ ਆਪਣੇ ਜਿਹੜੇ ਵਾਅਦੇ ਕਰਕੇ ਆਏ ਸੀ ਨਾ, ਇਹ ਉਹਨਾਂ ਦੇ ਪੂਰੀ ਨਿਥਰੀ ਹੈਗੀ ਹੈ। ਤੇ ਇਹਨਾਂ ਨੇ ਪਹਿਲੇ ਵੀ ਜਦੋਂ ਪਹਿਲੇ ਦਿੱਲੀ ਨੂੰ ਮੋਰਚਾ ਲੱਗਿਆ ਸੀਗਾ, ਉਸ ਵੇਲੇ ਵੀ ਮੋਦੀ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਉਹ ਤਿੰਨ ਬਿੱਲ ਆਪਣੇ ਵਾਪਸ ਲਵਾਂਗੇ, ਜਿਹਦੇ ਤੋਂ ਬਿਲਕੁਲ ਹੀ ਮੁੱਕਰ ਕੇ ਯੂ ਟਰਨ ਲਿੱਤਾ ਇਹਨਾਂ ਨੇ, ਜਿਹਦੇ ਕਰਕੇ ਹੁਣ ਕਿਸਾਨਾਂ ਨੂੰ ਦੁਬਾਰਾ ਫਿਰ ਇੱਕ ਮੋਰਚਾ ਦੁਬਾਰਾ ਲਾਣਾ ਪੈ ਰਿਹਾ।